ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਪਹੁੰਚੇ ਹਾਂ, ਬਾਈ ਦਾ ਐਡਰੈਸ ਇੱਕ ਵਾਰੀ ਜ਼ਰੂਰ ਕਨਫਰਮ ਕਰ ਲਿਓ। ਪਿੰਡ ਲਾਲੂ ਘੁੰਮਣ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਸ਼ਮਸ਼ੇਰ ਸਿੰਘ ਦੇ ਫਾਰਮ ਤੋਂ ਅੱਜ ਵੀਡੀਓ ਲੱਗੇ ਬਣਾਉਣ ਤੇ 6 ਤੋਂ 7 ਨਗ ਤੁਹਾਨੂੰ ਗਾਵਾਂ ਦੇ ਵਿੱਚ ਦਿਖਾਵਾਂਗੇ ਤੇ ਤਕਰੀਬਨ ਸਾਰੀਆਂ ਗਾਵਾਂ ਜਿਹੜੀਆਂ ਸੂਈਆਂ ਸਵਾਈਆਂ ਹੋਣਗੀਆਂ ਜੀ। ਡਿਟੇਲ ਇਹਨਾਂ ਨਗਾਂ ਦੀ ਆਪਾਂ ਬਾਈ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਦੇ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਨਾਲ ਗੱਲਬਾਤ ਕਰਦੇ ਹਾਂ, ਡਿਟੇਲ ਸਾਰੀ ਪੁੱਛਦੇ। ਵੀਡੀਓ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਵੀ ਚੱਲਦੀ ਹੈ, ਚੈਨਲ ਨੂੰ ਫੋਲੋ ਕਰਿਓ। YouTube ਵਾਲੇ ਵੀਰਾਂ ਨੂੰ ਬੇਨਤੀ ਹੈ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਬਾਈ ਨਾਲ ਕਰਦੇ ਹਾਂ ਗੱਲਬਾਤ, ਡਿਟੇਲ ਸਾਰੀ ਪੁੱਛਦੇ ਹਾਂ ਜੀ। ਹਾਂਜੀ ਬਾਈ ਸ਼ਮਸ਼ੇਰ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹੋਰ ਬਾਈ ਠੀਕ ਠਾਕ?
ਸਭ ਚੜ੍ਹਦੀ ਕਲਾ ਭਾਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂਜੀ, ਕੰਮ ਕਾਰ ਵਧੀਆ, ਤੁਹਾਡੇ ਸਾਹਮਣੇ ਅਜੇ ਤੁਸੀਂ ਆਏ ਜੋ ਕਿਤਨਾ ਟੋਲੇ ਦੇ ਟੋਲੇ ਵਪਾਰੀਆਂ ਦੇ ਆਉਣ ਡਏ ਆ।
ਠੀਕ ਹੈ, ਠੀਕ ਹੈ ਜੀ। ਅੱਛਾ ਬਾਈ, ਐਡਰੈਸ ਬੋਲਦੇ ਆਪਣਾ ਜਰਾ।
ਐਡਰੈਸ ਭਾਜੀ ਤਹਿਸੀਲ ਤਰਨਤਾਰਨ ਤੇ ਜ਼ਿਲ੍ਹਾ ਵੀ ਤਰਨਤਾਰਨ ਤੇ ਨਾਂ ਸ਼ਮਸ਼ੇਰ ਸਿੰਘ, ਪਿੰਡ ਲਾਲੂ ਘੁੰਮਣ, ਬੀੜ ਬਾਬਾ ਬੁੱਢਾ ਸਾਹਿਬ ਲਾਗੇ ਇੱਥੋਂ ਉਹ 10-15 ਕਿਲੋ
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ। ਯਾਨੀ ਕਿ ਉਹਨਾਂ ਕੀ ਤਰਨ ਤਾਰਨ ਤੇ ਉਹਨਾਂ ਕੀ ਤੁਹਾਨੂੰ ਬਾਬਾ ਬੁੱਢਾ ਸਾਹਿਬ ਝਬਾਲ ਹੈ ਨਾ?
ਆਹ ਹਾਂਜੀ, ਝਬਾਲ, ਹਾਂਜੀ ਵਿਚਕਾਏ ਜੀ, ਹਾਂਜੀ, ਮੰਨਣ ਸਾਈਡ ਲਾਗੇ।
ਹਾਂ ਠੀਕ ਹੈ ਜੀ, ਵਿਚਕਾਏ ਜੇ ਬੈਠੇ ਨਾ। ਠੀਕ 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 ਹੈ। ਹਾਂਜੀ, ਫੋਨ ਨੰਬਰ ਤੇ ਨਾਮ ਦੱਸ ਦਿਓ
ਫੋਨ ਨੰਬਰ 79730 38178, ਨਾਂ ਸ਼ਮਸ਼ੇਰ ਸਿੰਘ, ਪਿੰਡ ਲਾਲੂ ਘੁੰਮਣ।
ਜੀ। ਓਕੇ ਜੀ, ਠੀਕ ਹੈ ਜੀ, ਠੀਕ ਹੈ ਜੀ। ਅੱਛਾ ਬਾਈ, ਸ਼ੁਰੂ ਕਰ ਲਈਏ ਇਸ ਗਾਂ ਤੋਂ ਪਹਿਲਾਂ।
ਹਾਂਜੀ ਭਾਜੀ,
ਦੱਸੋ ਡਿਟੇਲ ਇਹਦੀ, ਇਹ ਸੂਆ ਕਿੰਨਵਾਂ ਸੂਈ?
ਇਹ ਸੂਆ ਭਾਜੀ ਘਰ ਵਾਲੇ ਤੇ ਦੂਜਿਆਂ ਦੇ ਹੀ ਤੀਜਣ ਕਰਕੇ ਲਈ ਆ।
ਅੱਛਾ ਜੀ, ਸੂਈ ਨੂੰ ਕਿੰਨਾ ਟਾਈਮ ਹੋ ਗਿਆ ਵੀਰ
ਦੁੱਧ ਕੋਲੋਂ ਗਾਂ ਕੋਲੋਂ ਦੁੱਧ ਹੋਊਗਾ 17 ਕਿਲੋ ਮੌਕੇ ਦੇ, ਆਪਾਂ ਕਿਲੋ ਘੱਟ ਦੱਸਣਾ 16 ਕਿਲੋ, 8 ਇੱਕ ਡੰਗ ਤੇ 8 ਇੱਕ ਡੰਗ।
ਹੁਣ ਜਿਹੜਾ ਮੌਕੇ ਦਾ? ਠੀਕ ਹੈ ਜੀ, ਹਾਂ
ਕੋਈ ਆਨਲਾਈਨ ਮੇਰਾ ਵੀਰ ਲੀਟਰ ਮਰਵਾ ਲੇ ਤੇ ਦਿਖਾਵਾ ਜਿਹੜਾ 17 18 ਦਾ ਕਰਦੀ, ਬਾਲਟੀ ਪੂਰੀ ਝੱਗੋ ਝੱਗ ਕੱਢ ਦੇਣੀ।
ਠੀਕ ਹੈ ਜੀ। ਅੱਛਾ, ਇਹਦੇ ਮਗਰ ਬੱਚਾ ਕੀ?
ਇਹਦੇ ਮਗਰ ਵੱਛੀ ਭਾਜੀ ਹੋਵੇ।
ਅੱਛਾ ਵੱਛੀ ਹੈ ਜੀ। ਹੈਂ, ਚਲੋ ਬੱਚੇ ਕੋਈ ਨਹੀਂ, ਆਪਾਂ ਸਾਰੇ ਇੱਕ ਸਾਈਡ ਤੇ ਬੱਧੇ ਉਹ ਵਿਖਾ ਦਾਂਗੇ।
ਹਾਂਜੀ, ਉਹ ਮੈਂ ਨਾ ਕੱਚੇ ਜਿਹੇ ਥਾਂ ਬੱਧੇ ਬੱਚੇ।
ਕੋਈ ਨਹੀਂ, ਕੋਈ ਨਹੀਂ, ਵਿਖਾ ਦਾਂਗੇ।
ਹਾਂਜੀ,
ਅੱਛਾ, ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਭਾਜੀ ਅੱਜ 14 ਕੁ ਦਿਨ ਹੋ ਚੱਲੇ, 14-15 ਦਿਨ।
14 15। ਹੈਂ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਮੈਲਾ ਮੂਲਾ ਜਾਨੀ ਕਿ ਮਾਰਤਾ ਹੈ ਨਾ?
ਇਹ ਕੁਝ ਮਾਰਨ ਡਈ, ਕੁਝ ਮਾਰਨ ਦੀ, ਅੱਜ ਧੋਤੀ ਧਾਤੀ ਤਾਂ ਕਰਕੇ।
ਠੀਕ ਹੈ ਜੀ। ਅੱਛਾ, ਤੇ ਚਵਾਈ ਚੂਈ ਵਧੀਆ ਇੱਕ ਨੰਬਰ?
ਇੱਕ ਨੰਬਰ, ਕੋਈ ਛੱਟਾ ਨਹੀਂ, ਭੂਰ ਨਹੀਂ ਐ, ਬੰਬੀ ਵਾਲੀ ਮੋਟਰ ਹੀ ਲੱਗੀ ਕੋਈ।
ਆ ਲਓ ਦੋਸਤੋ, ਕਰਿਓ ਚੈੱਕ ਥਣਾਂ ਦੀ ਕੁਆਲਿਟੀ, ਨਿਖੜਵੇਂ ਚਾਰੇ ਥਣ, ਗੈਪ 'ਚ ਕੋਈ ਫੋਟ ਛਾਂਗ ਨਹੀਂ ਨਾਲ, ਤੇ ਬੱਚਾ ਇਹਦੇ ਮਗਰ ਵੱਛੀ ਹੈ ਜੀ।
ਹਾਂਜੀ, ਵੱਛੀ ਮਗਰ। ਹਾਂਜੀ ਹਾਂਜੀ ਹਾਂਜੀ, ਲਓ
ਸੂਆ ਤੀਜਾ ਮੰਨ ਕੇ ਚਲੋ ਜੀ। ਤੋਰੋ ਜੀ। ਦੁੱਧ 17 18 ਕਿਲੋ ਦਾ ਵਖਾਵਾ ਕਰਦੀ ਹੈ, 16 ਕਿਲੋ ਤੇ ਬਾਈ ਕਹਿੰਦਾ ਭਾਵੇਂ ਕਿ ਆਨਲਾਈਨ ਵੀ ਗਰੰਟੀ ਲੈ ਲੇ। ਚਲੋ ਜੀ, ਸੋਹਣਾ ਕੱਦ ਕਾਠ, ਸੋਹਣੀ ਬਰੀਡ। ਹਲੋ ਜੀ, ਕਰਿਓ ਚੈੱਕ। ਆਹ ਵੇਖੋ ਜੀ, ਅਡਰ ਕੁਆਲਿਟੀ ਜਿਹੜੀ ਹੈ ਬਹੁਤ ਸੋਹਣੀ ਹੈ ਜੀ। ਬੈਕ ਸਾਈਡ ਤੋਂ ਵੇਖ ਲਓ, ਫਾੜੀਆਂ ਵਾਲਾ ਬੰਦਾ। ਲੈ ਵੀਰ ਮੋੜ ਲਾ। ਜਰਸੀ ਤੇ HF ਦੇ ਨਾਲ ਕ੍ਰੋਸਿੰਗ ਰੱਖਦੀ। ਆਹ ਕਰਿਓ ਚੈੱਕ। ਰਾਜੀ ਪੂਰੀ ਸੋਹਣੀ ਹੈ।
ਸੋਹਣੀ ਜਾਨ ਜਿੰਨੀ ਹੈਗੀ, ਵੱਛੀ ਬਹੁਤ ਚੰਗੀ, ਸਾਫ ਸੁਥਰੀ।
ਸ਼ਾਈਨਿੰਗ ਬੜੀ ਜ਼ਿਆਦੀ ਹੈ ਨਾ। ਹਾਂ, ਬਿਊਟੀ ਬੜੀ ਗਾਂ ਦੀ। ਆ ਲਓ ਜੀ।
ਬਾਕੀ ਇਦਾਂ ਹੀ ਭਾਵੇਂ ਮੂੰਹ ਫੜ ਲੈ, ਕੋਈ ਇਹ ਨਹੀਂ ਮਤਲਬ।
ਅੱਛਾ ਜੀ, ਆ ਲਓ ਜੀ, ਲਓ ਜੀ, ਕਰਿਓ ਚੈੱਕ।
ਹਾਂਜੀ
ਕਿਸੇ ਨੇ ਕੋਈ ਮਸਾਲਾ ਮਸੂਲਾ ਦੇਣਾ ਹੋਵੇ ਤੇ ਇਹੋ ਜਿਹੇ ਪਸ਼ੂ ਜਿਹੜੇ ਆ ਬੜੇ ਚੰਗੇ ਹੁੰਦੇ, ਕਿਉਂਕਿ ਜਿਹੜਾ ਪਸ਼ੂ ਸੀਲ ਸਲੱਗ ਹੋਵੇ।
ਹਾਂਜੀ ਹਾਂਜੀ।
ਬਾਕੀ ਬੈਕ ਸਾਈਡ ਤੋਂ ਜੀ ਅਡਰ ਕੁਆਲਿਟੀ ਚੈੱਕ ਕਰ ਲਓ। 16 ਕਿਲੋ ਮੌਜੂਦਾ ਦੁੱਧ ਜਿਹੜਾ ਹੁਣ ਕੋਈ ਮੰਨ ਕੇ ਸੌਦਾ ਕਰਨੀ, ਵੀਰ ਭੈਣ ਭਰਾ ਜਿਹਨੇ ਸੌਦਾ ਕਰਨਾ।
ਆਹੋ, ਇਹ ਹਾਂਜੀ ਸ਼ਾਮਾਂ ਪੈਣੀਆਂ ਭਾਜੀ।
ਹਾਂਜੀ ਹਾਂਜੀ ਹਾਂਜੀ। ਬੱਚਾ ਤੇ ਮਗਰ ਵੱਛੀ, ਵੱਛੀ ਇਹਦੇ ਮਗਰ ਖੇਲੇ ਕਿਹੜੀ?
ਵੱਛੀ ਮਗਰ
ਇਹਦੀ ਵੱਛੀ ਕਿਹੜੀ?
ਆਵੇ, ਵੱਛੀ ਭਾਜੀ ਆਵੇ।
ਆ ਲਓ ਜੀ, ਆ ਜੇ ਵੱਛੀ ਇਹਦੀ। ਲਓ ਜੀ, ਕਰਿਓ ਚੈੱਕ। ਆ ਲਓ, ਆ ਜਾਓ ਜੀ।
ਵੱਛੀ ਬਹੁਤ ਸੋਹਣੀ, 14 15 ਨਹੀਂ, ਪੱਠੇ ਪੱਠੇ ਨੂੰ ਮੂੰਹ ਮਾਰ ਲੈਂਦੀ।
ਵੱਛੀ ਵੀ ਗਾਂ ਵਰਗਾ ਪ੍ਰਿੰਟ ਹੈ ਨਾ। ਠੀਕ ਹੈ ਜੀ। ਲਓ ਜੀ, ਇਹਦਾ ਸ਼ੇਰੇ ਮੁੱਲ ਕਿੰਨਾ ਹੋਊਗਾ?
ਮੁੱਲ ਭਾਜੀ ਬਾਜ਼ਾਰ ਬਜੂਰ ਥੋੜਾ ਜਿਹਾ ਉਲਟ ਪੁਲਟ ਹੋਇਆ ਫਿਰਦਾ,
ਹਾਂਜੀ,
62 ਦੀ ਦੇ ਦਈਏ,
ਵੇਖੋ ਜੀ, ਤੁਹਾਡੀ ਮਰਜ਼ੀ, ਹੁਣ ਆਪਾਂ ਇਹ ਨਹੀਂ ਗੱਲ ਕਹਿ ਸਕਦੇ, ਪਰ ਆਪਾਂ ਨੂੰ ਜਿੰਨਾ ਕੁ ਇਹਦਾ ਫਾਇਦਾ ਹੋ ਜੇ ਉਸ ਹਿਸਾਬ ਨਾਲ ਆਪਾਂ ਮਾਨ ਤਾਨ ਜਿਹਾ ਕਰਦੇ ਹਾਂ।
57 ਦੀ ਵੱਛੀ ਦੇ ਦਈਏ।
57,000 ਦੀ ਹੈਗੀ ਕੋਈ ਗੁੰਜਾਇਸ਼ ਹੋਰ ਵੇਖ ਲਾ।
ਹਾਂਜੀ, ਹਜ਼ਾਰ ਇੱਕ ਛੱਡ ਦਾਂਗੇ।
56,000 ਹੋ ਗਿਆ। ਲਓ ਜੀ ਦੋਸਤੋ, ਡਿਮਾਂਡ ਰੱਖਣ ਨੂੰ ਭਾਵੇਂ 60 ਕਰਾ ਲਓ, 65 ਕਰਾ ਲਓ, ਜੋ ਮਰਜ਼ੀ ਕਰਾ ਲਓ।
65 ਦੀ ਗਾਈ ਵਿਕਦੀ ਆ, ਇਹ ਨਾ ਵੀ
ਹਾਂਜੀ ਹਾਂਜੀ ਹਾਂਜੀ। ਤੇ 56,000 ਦੇ ਵਿੱਚੋਂ ਆਇਆਂ ਗਿਆ ਦਾ ਮਾਨ ਤਾਨ ਹੋਊਗਾ।
ਮਾਨ ਤਾਨ ਕਰ ਦਾਂਗੇ।
ਠੀਕ ਹੈ ਜੀ,
ਉਹ ਤਰ੍ਹਾਂ ਦੇ ਬੜਾ ਕੋਈ ਮਾਨ ਕਰਤਾ ਪੂਰਾ ਹੀ, ਕੋਈ ਨਹੀਂ ਕਰਦਾ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਠੀਕ ਹੈ ਜੀ। ਬਾਕੀ ਚਲੋ ਫੇਰ ਵੀ ਚਲੋ ਛੋਟ ਛੱਪਾ ਥੋੜ੍ਹਾ ਜਿਹਾ ਕਰਨਾ ਪੈਂਦਾ ਮੌਕੇ ਤੇ, ਹੈ ਨਾ।
ਹਾਂਜੀ
ਤੇ ਇਹ ਤੋਂ ਅੱਗੇ ਆ ਗਿਆ 2 ਨੰਬਰ ਹੈ।
ਹਾਂ, ਇਹ ਵੱਛੀ ਭਾਜੀ ਜੇ ਪਹਿਲਾ ਸੂਆ ਵਾ।
ਦੱਸੋ ਇਹਦੇ ਬਾਰੇ ਵੀ। ਇਹ ਵੀ ਸੂਈ ਹੈ ਜੀ? ਸੂਈ ਹੈ ਨਾ?
ਹਾਂਜੀ, ਇਹ ਨਾ ਇਸ ਤਰ੍ਹਾਂ ਸੰਗਲੀ ਪਈ ਸੀ, ਮਤਲਬ ਸੰਗਲ ਪਿਆ ਸੀ ਤੇ ਝੱਬੂ ਜਿਹਾ ਪਾਇਆ, ਆਂਦੀ ਵੀ ਮੈਨੂੰ ਝੱਬੂ ਜਿਹਾ ਕਿਉਂ ਪਿਆ, ਔਲ ਕਰਦੀ ਮਤਲਬ
ਅੱਛਾ ਜੀ, ਮਤਲਬ ਆ ਜਾਣੀ ਕਿ ਰੱਸੇ ਦੀ ਔਲ ਕਰਦੀ ਹੈ ਨਾ।
ਔਲ ਜੀ, ਆਹ ਔਲ ਜੀ ਮਨਾਉਂਦੀ।
ਹਾਂ, ਠੀਕ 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 ਜੀ।
ਤੇ ਸੂਆ ਪਹਿਲਾ, ਚਾਰ ਦੰਦ, ਠੰਡੀ ਸੀਲ ਤੇ ਦੁੱਧ ਹੋਊ 11 ਕਿਲੋ।
11 ਕਿਲੋ ਹੈ ਨਾ।
ਹਾਂਜੀ, ਇਹਨੂੰ ਅੱਜ 20 ਦਿਨ ਹੇਠ ਗੇੜ ਹੋ ਗਈ ਉਹਨੂੰ ਸੂਈ ਨੂੰ।
ਹਾਂ, ਇਹਦਾ ਬੱਚਾ ਕੀ?
ਵੱਛੀ ਮਗਰ ਇਹਦੇ ਵੱਛੀ।
ਅੱਛਾ, ਇਹਦੇ ਮਗਰ ਵੱਛੀ ਹੈ।
ਹਾਂਜੀ,
ਲਓ ਜੀ, ਇਹਦੇ ਮਗਰ ਗਾਂ ਵੀ ਆਪ ਜੇ ਦੰਦਾਂ ਦੀ ਵੱਛੀ ਹੈ ਤੇ ਇਹਦੇ ਮਗਰ ਵੱਛੀ ਹੈ ਨਾ।
ਆਪ ਵੀ ਚੌਗੀ ਵੈੜ ਤੇ ਮਗਰ ਵੀ ਵੱਛੀ।
ਦੁੱਧ 11 ਕਿਲੋ ਮੌਜੂਦਾ ਤਿਆਰ ਤੇ ਬੜਾ ਸੋਹਣਾ ਨਿੱਗਰ ਆਰਡਰ ਦੀ ਹੈ।
ਹਾਂਜੀ, ਪੱਕਾ ਦੁੱਧ 12 ਕਿਲੋ ਹੀ ਹੋਊਗਾ, ਕਿਲੋ ਘੱਟ ਦੱਸਣਾ, ਦੁੱਧ 11 ਕਿਲੋ ਲੋਹੇ ਵਰਗਾ।
ਆ ਲਓ ਜੀ, ਆ ਕਰਿਓ ਚੈੱਕ।
ਹਾਂ,
ਥਣਾਂ ਦੀ ਕੁਆਲਿਟੀ, ਗੁਲਾਬੀ ਰੰਗ ਦੇ ਥਣ ਨਿਖੜਵੇਂ ਚਾਰੇ ਗੈਪ ਚ। ਤੇ ਇਹ ਬਾਈ ਤੋੜ ਕੇ ਦਿਖਾਈ ਥੋੜੀ ਜਿਹੀ।
ਲਓ ਭਾਜੀ,
ਇਹਦਾ ਰੱਸੇ ਦਾ ਥੋੜਾ ਜਿਹਾ ਔਲ ਕਰਕੇ ਭੱਜਦੀ ਭੁੱਜਦੀ ਜ਼ਿਆਦਾ, ਇਸ ਕਰਕੇ ਨਾ ਇਹਨੂੰ ਹੱਥ ਕੋੜਾ ਘੁੱਟ ਕੇ ਪਾ ਕੇ ਰੱਖੀ। ਲਾ ਲਓ ਜੀ, ਕਰਿਓ ਚੈੱਕ ਦੋਸਤੋ।
ਨਹੀਂ ਕੋਈ ਗੱਲ ਨਹੀਂ।
ਬਾਕੀ ਸੀਲਸ ਲੱਗ ਗਿਆ, ਚੋਣ ਚਾਣ ਦੇ ਵਿੱਚ ਇੱਕ ਨੰਬਰ ਦੀ ਹੈ। ਲੈ ਬਈ ਮੋੜ ਲਾ, ਮੋੜ ਲਓ ਜੀ। ਆ ਲਓ ਜੀ। ਕਈ ਵਾਰ ਨਾ ਪਸ਼ੂ ਓਪਰੇ ਘਰ ਜਾ ਕੇ ਥੋੜਾ ਜਿਹਾ ਕਰ ਜਾਂਦਾ। ਇਹ ਵੀ ਜਰਸੀ ਦੇ ਨਾਲ ਕ੍ਰੋਸਿੰਗ ਰੱਖਦੀ ਹੈ।
ਜਰਸੀ ਕ੍ਰਾਸ, ਚੌਗੀ ਵੱਛੀ ਮੂੰਹੋਂ ਹੈ।
ਹਾਂਜੀ, ਚਾਰ ਦੰਦ ਮੂੰਹ, ਜਰਸੀ ਕ੍ਰਾਸ, 11 ਕਿਲੋ ਦੁੱਧ। ਇਹਦੀ ਵੱਛੀ ਸ਼ੇਰੇ ਚਿੱਟੇ ਰੰਗ ਦੀ ਆ ਆ ਜੇ ਵੱਛੀ ਦੀ ਦੋਸਤੋ, ਆ ਜੇ ਸੂਆ ਕੋਈ 20 ਦਿਨ ਦਾ ਹੋਊਗਾ ਜੀ ਇਹਦਾ।
ਹਾਂਜੀ, ਚਿੱਟੇ ਰੰਗ ਦੀ ਭਾਜੀ ਆਵੇ ਵੱਛੀ। ਹਾਂਜੀ, ਆ 15 ਤੋਂ 20 ਦਿਨ ਹੋ ਗਏ।
ਦੋ ਗਾਵਾਂ ਤੁਹਾਨੂੰ ਦਿਖਾ ਤੇ ਦੋਵੇਂ ਗਾਵਾਂ ਦੇ ਮਗਰ ਬੱਚੇ ਜਿਹੜੇ ਵੱਛੀਆਂ ਵਾ। ਤੇ ਸ਼ੇਰੇ ਇਹਦਾ ਮੁੱਲ ਕਿੰਨਾ ਹੋਊਗਾ?
ਇਹਦਾ ਭਾਜੀ ਮੁੱਲ ਤੇ 50 ਕਰਦੇ।
ਜੀ।
45 ਦੀ ਦੇ ਦਈਏ।
45,000 ਦੀ?
ਹਾਂਜੀ।
ਹੋਇਆ ਕਿ ਜੈਸ ਕੋਈ ਕਿ ਜਾਂ ਫਿਕਸ ਕਰ ਦਈਏ?
2000 ਦਾ ਮਾਨ ਕਰਦਾ।
43,000। ਲਓ ਜੀ, ਕਰਿਓ ਚੈੱਕ। ਆ ਲਓ ਜੀ,
ਇਹ ਭਾ ਲੱਭਣੇ ਨਹੀਂ ਇਲਾਕੇ 'ਚ ਜਿਹੜੇ।
ਡਿਮਾਂਡ 50,000 ਰੁਪਈਆ ਤੇ ਦੇਣ ਲੈਣ ਮੁੱਲ ਜਿਹੜਾ 43,000 ਚ ਜਿਹੜਾ ਆਇਆ ਜਾਂਦਾ ਮਾਨਤਾਨ ਹੋਊਗਾ, ਹੈ ਨਾ ਜੀ।
ਸੋਹਣੀ ਵੱਛੀ ਬਹੁਤੀ ਸੁਥਰੀ ਆ।
ਹਾਂਜੀ ਹਾਂਜੀ। ਇਹ ਹੋ ਗਿਆ ਉਹ ਜੀ 3 ਨੰਬਰ ਤੇ। ਕਾਲੀ ਗਾਂ ਤੋਂ ਸ਼ੁਰੂ ਕਰ ਲਈਏ।
ਹਾਂਜੀ ਭਾਜੀ।
ਵੱਡਾ ਕੱਦ ਕਾਠ, ਅਡਰ ਕੁਆਲਿਟੀ ਬਹੁਤ ਸੋਹਣੀ, ਥਣਾਂ ਦੀ ਕੁਆਲਿਟੀ ਚੈੱਕ ਕਰ ਲਿਓ, ਮੱਝਾਂ ਵਰਗਾ ਥਣ ਲੱਗਾ ਜੀ। ਇਹ ਵੀ ਸੂਈ ਹੈ ਜੀ?
ਤੇ ਹੈ ਵੀ ਭਾਜੀ ਮੱਝ ਜੋ।
ਅੱਛਾ ਜੀ।
ਦੁੱਧ ਉਹ 13 14 ਕਿਲੋ।
ਅੱਛਾ ਜੀ।
ਬੱਚਾ ਮਰ ਗਿਆ।
ਅੱਛਾ, ਬੱਚਾ ਮਰ ਗਿਆ ਬਿਨਾਂ ਬੱਚੇ ਤੋਂ, ਹੈ ਨਾ?
ਬੱਚਾ ਮਰ ਗਿਆ। ਇਹਨੂੰ ਮਹੀਨਿਓਂ ਅੰਦਰ ਦੀ ਬਾਹਰ ਦੀ ਜ਼ਿੰਮੇਵਾਰੀ ਮੇਰੀ ਹੋਊਗੀ, ਮਹੀਨਿਓਂ ਅੰਦਰ ਦੀ।
ਅੱਛਾ ਜੀ, ਠੀਕ ਹੈ ਜੀ।
ਮਤਲਬ ਅੰਦਰ ਦਾ ਬੱਚਾ ਵੀਡੀਓ ਮੇਰੇ ਕੋਲ ਹੈਗਾ, ਸਾਰਾ ਕੁਝ ਦਿਖਾ ਸਕਦੇ ਆ।
ਮੱਝਾਂ ਨਹੀਂ ਕਿ ਜੀ ਮਹੀਨੇ ਤੋਂ ਅੰਦਰ ਹੀ ਆ ਕੋਈ 25 20 25 ਦਿਨ ਦਾ ਟਾਈਮ ਹੋ ਗਿਆ। ਹਾਂ, ਠੀਕ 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 ਹੈ।
ਤੇ ਦੁੱਧ ਤੇ ਹੈ ਵੀ ਮੱਝ ਤੇ ਦੁੱਧ ਵੀ ਮਹੀਂ ਵਰਗਾ। ਤੇ ਇਸ ਤਰ੍ਹਾਂ ਹੀ ਭਾਵੇਂ ਬਹਿ ਜਾਓ ਥੱਲੇ ਵੀ ਲੱਤ ਨਹੀਂ ਲਾਉਂਦੀ।
ਚਿੱਟਾ ਦੁੱਧ ਹੈ। ਅੱਛਾ ਜੀ।
ਥਣ ਬੜਾ ਸੋਹਣਾ ਲੱਗਾ।
ਆਹ ਲਓ ਜੀ, ਕਰਿਓ ਚੈੱਕ ਦੋਸਤੋ।
ਹਾਂਜੀ। ਦੁੱਧ 14 ਕਿਲੋ ਹੋਊ ਭਾਜੀ।
ਆਹ ਵੇਖੋ ਥਾਂ 14 ਕਿਲੋ ਹੈ ਨਾ।
ਆ ਆਪਾਂ 13 ਕਰਕੇ ਦੇਣਾ, ਭਾਵੇਂ ਕੋਈ ਵੀਰ ਚਵਾਲੇ ਦੇ ਚ ਕਿਲੋ ਵੱਧ ਨਿਕਲੂ ਤੇ।
ਇਹ ਸਾਹੀਵਾਲ ਤੇ HF ਦਾ ਕ੍ਰੋਸ ਰੱਖਦੇ।
5 ਕਿਲੋ ਰੱਖਦੀ।
ਲਓ ਜੀ, ਕਰਿਓ ਚੈੱਕ। ਲਓ ਜੀ, ਤੋਰੋ ਜੀ।
ਬੱਚੇ ਮਰੇ ਨੂੰ ਵੀ ਦਿਹਾੜੀ ਡਾਂਗੀ ਹੋ ਗਈ ਆ।
ਅੱਛਾ ਜੀ, ਤੋਰੋ ਜੀ ਨੂੰ।
ਆਹੋ।
ਸੂਆ ਕਿੰਨਾ ਹੋਊ?
ਸੂਆ ਭਾਜੀ ਦੂਜਾ ਹੋਵੇ ਤੀਜਾ ਹੋਵੇ, ਸਾਹਮਣੇ ਵੀਡੀਓ ਦੇ ਚੱਲਣੀ ਆ।
ਸਾਹਮਣੇ ਹੀ ਹੈ ਨਾ ਜੀ।
ਤੀਜਾ ਹੋਊ।
ਆਹ ਲਓ ਜੀ, ਕਰਿਓ ਚੈੱਕ। ਕੱਦ ਕਾਠ ਵੱਡਾ ਗਾਂ ਦਾ, ਬਲੈਕ ਕਲਰ ਸਾਰੇ, ਦੁੱਧ 13 14 ਕਿਲੋ ਮੌਜੂਦਾ ਤਿਆਰ। ਬੱਚਾ ਇਹਦਾ ਐਕਸਪਾਇਰ ਹੋ ਗਿਆ, ਮਿਲਦੀ ਪਹਾੜੇ ਤੇ ਜੀ।
ਆ ਪਹਾੜੇ ਤੇ ਚਲੋ ਭਾਵੇਂ ਉਦਾਂ ਚਲੋ।
ਆਹ ਲਓ ਜੀ, ਕਰਿਓ ਚੈੱਕ। ਗਾਵਾਂ ਦੋਸਤੋ ਚਲੋ ਆਮ ਤੁਹਾਨੂੰ ਪਤਾ ਹੀ ਹੈ ਮਿਲ ਜਾਂਦੀਆਂ ਚੰਗੀਆਂ ਕਰਮ ਵਾਲੀਆਂ।
ਹਾਂਜੀ, ਪਹਾੜਾ ਚਲੋ ਪਾਲ ਕੇ ਥੋੜਾ ਜਿਹਾ ਇੰਨਾ ਹੋ ਜਾਂਦਾ।
ਹਾਂ, ਲਓ ਜੀ, ਕਰਿਓ ਚੈੱਕ ਦੋਸਤੋ ਜਰੂਰ। ਬਾਕੀ ਦੇ ਥਣਾਂ ਥੁਣਾਂ ਦੀ ਕੁਆਲਿਟੀ ਚੈੱਕ ਕਰ ਲਓ। ਡੱਕ ਲਾ ਵੀ, ਡੱਕ ਲਾ ਬੜੀ, ਡੱਕ ਲਾ, ਫੋਰਸ ਕਰ ਲੈਂਦੇ ਨੇ ਇਹਨੂੰ, ਮੁੜ ਕੇ ਸਾਰੇ ਰਾਹ 'ਚ ਖਲਾਰਾ ਪਾ ਲੈਣਾ।
ਐ ਮੱਝ ਹੀ ਆ ਕੇ
ਚੱਲ ਕੋਈ ਨੀ, ਲੈ ਜਾ ਲੈ ਜਾ, ਜਾਂਦੇ ਜਾਂਦੇ ਨਾ ਜਾਂਦੇ ਜਾਂਦੇ।
ਨਾ।
ਲਾ ਲਓ ਜੀ,
ਸੂਤਰ ਪੁਰਾਣੀਆਂ ਨਾ ਵਗ।
ਬਹੁਤ ਸੋਹਣੀ ਥਣਾਂ ਦੀ ਕੁਆਲਿਟੀ। ਬਾਕੀ ਇਹ ਗੱਲ ਵੀ ਇਹਨਾਂ ਦਾ ਕਰਮਾਂ ਦਾ ਦੁੱਧ ਵੀ ਚਲੋ ਚੰਗੀ ਫੈਂਟ ਵਾਲਾ ਹੁੰਦਾ।
ਆ ਫੈਂਡ ਵਾਲਾ ਦੁੱਧ ਮਈਆਂ ਵਰਗਾ।
ਹਾਂਜੀ, ਆਹ ਵੇਖੋ ਜੀ। ਸ਼ੇਰੇ ਕਿੰਨਾ ਮੁੱਲ ਕਰਨਾ
ਭਾਜੀ ਮੁੱਲ ਤੇ 45 ਕਰਦੇ।
ਜੀ? ਕਿੰਨੇ ਦੀ ਦੂਗੀ? ਯੈਸ ਨੋ।
38 ਦੀ ਦੇ ਦੇ।
38,000 ਦੀ ਹੈਗੀ ਕੋਈ ਜੈਸ ਰੁਪਏ ਕਰਨੀ?
ਇੱਕੋ ਹਜ਼ਾਰ ਦਾ ਮਾਨ ਹੋਊ।
37,000। ਓਕੇ ਜੀ। ਡਿਮਾਂਡ 45,000 ਰੁਪਈਆ ਰੱਖੀ ਤੇ 37,000 ਦੇ ਵਿੱਚ ਵੀਰ ਕਹਿੰਦਾ ਆਇਆ ਗਿਆ ਦਾ ਮਾਨਤਾਨ। ਦੁੱਧ ਵੀ ਦੋਸਤੋ 13 14 ਕਿਲੋ।
14 ਕਿਲੋ ਦੁੱਧ ਚਵਾ ਕੇ ਦਵਾਂਗੇ, 13 ਕਰਕੇ ਦੇਣਾ, ਕਿਲੋ ਘੱਟ।
ਹਾਂ, ਠੀਕ ਹੈ ਜੀ।
ਦੁੱਧ 16 17 ਕਿਲੋ ਕਰ ਜੂਗੀ ਗਾਂ। ਮਗਰ ਦੇ ਘਰ ਵੇਖੀ ਪਰ ਰੁਪਏ ਲਾਉਣੇ, ਰੁੜੀ ਰੁੜੀ ਆ।
ਹਾਂ,
ਬਾਕੀ ਵੇਲੋ ਭਖਾਰੀ ਕਿੱਡੀ, ਮੂੰਹ ਨਹੀਂ ਚੁੱਕਦੀ।
ਠੀਕ ਹੈ ਜੀ,
ਉਹ ਆਖ ਤੇ ਦਿੰਦੇ ਵਪਾਰੀਆਂ ਨੂੰ, ਵਪਾਰੀ ਮਾਲ ਅਸੀਂ ਲੈਣਾ ਹੀ ਭਾਜੀ ਉੱਤੇ ਆ।
ਠੀਕ ਹੈ ਜੀ।
ਸਾਨੂੰ ਦੁੱਧ ਵੀ ਦੇਣਾ ਤੇ ਸਾਨੂੰ ਜਲ ਪਾਣੀ ਵੀ ਦੇਣਾ।
ਇੱਦਾਂ ਇੱਦਾਂ।
ਆ ਗੱਲ ਤੇ ਆ।
ਆਓ ਜੀ, ਫਿਰ ਅੱਗੇ ਇਹ ਵੀ ਗਾਂ ਵੇਖਣੀ ਜੀ।
ਇਹ ਵੀ ਇਹਦਾ ਭਾਜੀ ਇਹਦਾ ਬੱਚਾ ਮਰ ਗਿਆ ਜੀ।
ਅੱਛਾ, ਇਹਦਾ ਵੀ ਬੱਚਾ ਮਰਿਆ ਹੈ ਨਾ।
ਆ ਇਹ ਕੋਈ ਸਾਲ ਦੀ ਭਾਵੇਂ ਸਮਝ ਲੇ ਤੇ ਭਾਵੇਂ ਕੋਈ ਦੋਵਾਂ ਮਹੀਨੇ ਸਮਝੇ, ਮੈਂ ਵੀ ਮਗਰੋਂ ਇਦਾਂ ਹੀ ਲਿਆ ਭਾਈ।
ਅੱਛਾ ਜੀ, ਅੱਛਾ ਜੀ। ਵੈਸੇ ਆਪਣੇ ਵੱਲੋਂ ਅੰਦਾਜ਼ਾ ਕੋਈ ਕਿੰਨਾ ਕੁ ਹੈ?
ਹੁਣ ਤਾਜ਼ਾ ਮੈਂ ਦੋਵਾਂ ਮਹੀਨੇ ਦੇ ਹੇਠ ਗੇਟ ਹੋਊ।
2 ਕੁ ਮਹੀਨੇ ਦਾ ਹੈ ਨਾ।
ਹਾਂਜੀ।
ਠੀਕ ਹੈ ਜੀ। ਤੇ ਇਹ ਦੁੱਧ ਕਿੰਨਾ ਚਵਾਉਂਦੇ?
ਦੁੱਧ 12 ਕਿਲੋ ਪੱਕਾ।
12 ਕਿਲੋ ਹੁਣ। ਠੀਕ ਹੈ ਜੀ।
ਹਾਂ, ਲਓ ਜੀ।
ਤੋਰ ਕੇ ਦਿਖਾ ਦਈਏ ਜੀ। ਲਓ ਜੀ, ਕਰਿਓ ਚੈੱਕ। 2-2.5 ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ, ਲਾ ਲਓ। 12 ਕਿਲੋ ਦੁੱਧ ਮੌਜੂਦਾ ਤਿਆਰ। ਸੂਆ ਕਿੰਨਾ ਸੂਈ?
ਸੂਆ ਭਾਜੀ ਤੀਜਾ ਹੋਊ।
ਤੀਜਾ ਸੂਆ ਹੈ ਨਾ ਜੀ।
ਡੱਬੀ ਡੁੱਬੀ ਡਿਜ਼ਾਈਨ ਫੈਸ਼ਨ ਸੋਹਣਾ।
ਆ ਲਓ ਜੀ, ਕਰ ਲਿਓ ਚੈੱਕ।
ਆ ਲਓ ਜੀ, ਕੱਦ ਕਾਠ ਗਾਂ ਦਾ ਚੈੱਕ ਕਰ ਲਿਓ। 12 ਲੀਟਰ ਦੁੱਧ ਚਵਾਉਣ ਡਈ ਜੀ ਮੌਕੇ ਤੇ ਜੀ। ਧਾਰਾਂ ਚਾਰੇ ਦੇ ਬਰਾਬਰ ਹੁੰਦੀਆਂ?
ਓਏ ਭਾਜੀ, ਕੋਈ ਛੱਟਾ ਵੀ ਨਹੀਂ, ਭੂਰ ਵੀ ਨਹੀਂ।
ਠੀਕ ਹੈ ਜੀ।
ਤਾਂ
ਬਾਕੀ ਦੋਸਤੋ, ਮਿਲਕ ਵੈਨ ਚੰਗੀ ਮੋਟੀ ਲੱਗੀ ਹੈ।
ਮੈਂ ਨਾ ਬਹੁਤੀ ਜ਼ਿਆਦੀ ਆਵੇ, ਤੁਹਾਨੂੰ ਥੱਲੇ ਬਹਾ ਕੇ ਵਿਖਾਣਾ।
ਆ ਲਓ ਜੀ, ਕਰ ਲਿਓ ਚੈੱਕ। 12 ਕਿਲੋ ਤਿਆਰ ਹੈ ਨਾ ਪੂਰਾ ਜੀ?
ਮੈਂ ਨਾ ਭਾਈ ਲੋਹੇ ਵਰਗਾ ਕੇ।
ਲਓ ਜੀ, ਕਰਿਓ ਚੈੱਕ ਦੋਸਤੋ।
ਇਹ ਥੋੜਾ ਵੀ 15 ਦੱਸਣਾ ਤੇ।
ਆ ਲਓ ਜੀ।
ਮੈਂ ਨਾ ਦੁੱਧ ਵੀ ਨਾ ਇਹਦਾ ਮਹੀਂ ਵਰਗਾ ਵੇਖੋ ਚਿੱਟਾ।
ਆ ਲਓ ਜੀ, ਕਰੋ ਚੈੱਕ ਜੀ। ਠੀਕ ਹੈ ਜੀ।
ਪਾਈਏ ਮਗਰ।
ਮਗਲੇ ਥਣੇ ਮਾਰੋ ਜੀ। ਲਓ ਜੀ, ਕਰ ਲਓ ਚੈੱਕ ਜੀ। ਠੀਕ ਹੈ ਜੀ, ਛੱਡ ਦਿਓ ਜੀ, ਨਾ ਡੋਲੋ ਥੱਲੇ, ਸਾਈਡ ਹੋ ਜਾਓ ਮਾੜਾ ਜਿਹਾ। ਲਓ ਜੀ। ਅੱਛਾ, ਕਿੰਨਾ ਮੁੱਲ ਕਰਨਾ ਸ਼ੇਰੇ ਦਾ?
ਭਾਜੀ 32 ਦੀ ਦੇ ਦਈਏ।
ਕਿੰਨਾ ਕੁ ਮਾਨ ਤਾਣ ਤੁਹਾਡਾ?
2000 ਦਾ ਹੋਰ ਕਰ ਦਿੰਨੇ।
30 ਪੂਰਾ?
30 ਦੀ।
ਠੀਕ ਹੈ ਜੀ। ਲਓ ਜੀ, ਡਿਮਾਂਡ ਦੋਸਤੋ ਜੀ 32,000 ਰੁਪਿਆ, 30,000 ਦੇ ਵਿੱਚ ਤੁਹਾਡਾ ਆਇਆ ਜਾਂਦਾ ਮਾਨ ਤਾਨ ਛੋਟ ਛੱਪਾ ਜਿਹੜਾ ਮੌਕੇ ਤੇ ਹੋਊਗਾ।
28 ਦੀ ਦੇ ਦਾਂਗੇ।
28,000 ਹੋ ਗਿਆ ਜੀ।
28 ਦੀ ਦੇ ਦਾਂਗੇ।
ਵੇਖ ਲੈਣ, ਹੋਰ ਕੋਈ ਹੈਗੀ ਜੀ?
ਮੈਂ ਨਾ ਚੱਲ 28 ਦੀ ਦੇ ਦਾਂਗੇ।
ਲਓ ਠੀਕ ਹੈ ਜੀ।
ਹਾਂ।
28,000 ਚ ਦੋਸਤੋ ਮਾਨ ਤਾਨ ਹੋਊਗਾ ਜੀ ਤੁਹਾਡਾ ਆਇਆ ਕਹਿੰਦਾ। ਇਹ ਵੀ ਸੇਲ ਹੈ ਜੀ?
ਹਾਂਜੀ।
ਹਾਂਜੀ।
ਇਹਨੂੰ ਭਾਜੀ ਹੋ ਗਏ ਜੋ ਮਹੀਨੇ ਦੇ ਅੰਦਰ ਬਾਹਰ ਹੋ ਗਈ ਹੋਣੀ ਸੂਈ।
ਬੱਚਾ ਹੈਗਾ ਤੇ?
ਹਾਂਜੀ, ਬੱਚਾ ਹੈਗਾ ਉਹ ਬੱਚਾ। ਹਾਂਜੀ।
ਅੱਛਾ, ਠੀਕ ਹੈ ਜੀ। ਤੇ ਕਿੰਨਾ ਦੁੱਧ ਚੋਣ ਲਈ?
ਭਾਜੀ ਦੁੱਧ 10 ਕਿਲੋ ਆ, 9 ਕਰਕੇ ਦੇਣਾ।
ਠੀਕ ਹੈ ਜੀ।
ਹਾਂ।
ਇਹ ਵੀ ਸੂਆ ਦੂਜਾ?
ਸੂਆ ਭਾਜੀ ਦੂਜਾ ਹੋਊ।
ਠੀਕ ਹੈ ਜੀ।
ਹਾਂਜੀ।
ਸੂਆ ਦੋਸਤੋ ਤੁਹਾਡੇ ਸਾਹਮਣੇ ਹੈ, ਤੁਸੀਂ ਚੈੱਕ ਕਰ ਲਿਓ, ਆਪ ਅੰਦਾਜ਼ਾ ਲਾ ਲਿਓ। ਦੁੱਧ 10 ਕਿਲੋ ਹੋਊਗਾ ਜੀ ਮੌਜੂਦਾ। ਇਹਦੇ ਮਗਰ ਬੱਚਾ ਕੀ?
ਵੱਛਾ ਮਗਰ ਭਾਜੀ।
ਅੱਛਾ, ਇਹਦੇ ਮਗਰ ਬੱਚਾ ਹੈ ਨਾ ਜੀ?
ਹਾਂਜੀ।
ਠੀਕ ਹੈ ਜੀ।
ਪੰਮੇ ਆ ਬਾਲਟਾ ਚੁੱਕਦੀ।
ਆ ਲਓ ਜੀ, ਕਰਿਓ ਚੈੱਕ।
ਮੈਂ ਆ ਜਾ ਪੁੱਤ।
ਇਹਦੇ ਮਗਰ ਬੱਚਾ ਹੈਗਾ ਜੀ ਦੋਸਤੋ, ਬੱਚਾ।
ਆਹੋ ਆਵੇ। ਆ ਜਾ ਭਾਜੀ।
ਆ ਲਓ ਜੀ, ਆ ਜੀ ਬੱਚਾ ਦਾ ਬਿਲਕੁਲ ਸੇਮ ਕਲਰ ਬੱਚੇ ਦਾ। ਲਿਓ ਜੀ।
ਬਾਕੀ ਠੰਡੀ ਠੁੰਡੀ ਬੜੀ।
ਆ ਲਓ ਜੀ, ਕਰ ਲਓ ਚੈੱਕ। ਇਹਦੀ ਮਿਲਕ ਵੈਨ ਦੋਸਤੋ ਕਾਫੀ ਮੋਟੀ ਲੱਗੀ ਹੈ ਜੀ।
ਚਵਾ ਬੜਾ ਭਾਜੀ।
ਅੱਛਾ ਜੀ। ਮੁੱਲ ਜਾਇਜ਼ ਜੀ?
ਮੁੱਲ ਛੋਟਾ ਜਿਹਾ ਹੀ।
ਛੋਟਾ ਜਿਹਾ ਮੁੱਲ ਕਰਨਾ ਹੈ ਨਾ।
ਹਾਂਜੀ।
ਲਓ ਜੀ, ਤਾਂ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਹਾਂਜੀ।
ਭਾਜੀ 32 ਮੰਗਦੇ ਹੁੰਦਾਂ ਦੇ।
ਅੱਛਾ ਜੀ।
26,000 ਦੀ ਦੇ ਦਾਂ।
26,000 ਮੁੜ ਹੈ ਕਿ ਜੈਸ ਵੇਖ ਲੈਣਗੇ।
ਨਹੀਂ ਹੋਣੀ ਜੋ ਹੈਗੀ।
ਬਿਲਕੁਲ ਐਂਡ ਹੋ ਗਿਆ।
ਸਾਰਾ ਕੁਝ ਵੜਤਾ ਵੀ ਇਹ ਤਾਂ ਤੁਹਾਨੂੰ ਪਤਾ ਆਮ ਬੰਦੇ ਨੇ ਵੀ ਲੈ ਲੈਣੀ ਸਾਰੀ ਗਰਮੀਆਂ ਦੁੱਧ ਦੇ ਨਾਲ।
ਠੀਕ ਹੈ ਜੀ। ਠੀਕ ਹੈ। ਡਿਮਾਂਡ ਦੋਸਤੋ 32,000 ਵੀਰ ਨੇ ਰੱਖੀ, 26,000 ਚ ਤੁਹਾਡਾ ਆਇਆ ਕਹਿੰਦਾ ਮਾਨ ਤਾਨ ਛੋਟ ਛੱਪਾ ਜਿਹੜਾ ਹੋਊਗਾ ਜੀ ਮੌਕੇ ਤੇ।
ਆ ਵੀਰ ਚੋ ਕੇ ਸੂਆ ਭਾਵੇਂ ਮੈਨੂੰ ਕੋਈ 15 ਦੀ ਦੇ ਦੇ।
ਠੀਕ ਹੈ ਜੀ।
ਹਾਂ।
ਹਾਂਜੀ। ਕਿੰਨੇ ਚਿਰ ਦੀ ਗੱਭਣ?
ਭਾਜੀ ਇਹ ਗੱਭਣ ਨਹੀਂ ਆ ਭਾਜੀ।
ਅੱਛਾ ਜੀ।
ਇਹ ਚਾਹੇ ਇਹਨੂੰ 4 ਮਹੀਨੇ ਦੀ ਲਾ ਲਓ ਤੇ ਚਾਹੇ ਇਹਨੂੰ ਭਾਵੇਂ ਸਾਲ ਦੀ ਕੋ ਲਾ ਲੇ।
ਜੇ ਸੂਈ ਆ?
ਸੂਈ ਆ।
ਅੱਛਾ ਜੀ।
ਬੱਚਾ ਮਰ ਗਿਆ ਵਾ ਤੇ ਦੁੱਧ ਇਹਦੇ ਥੱਲੇ 7-8 ਕਿਲੋ ਹੈਗਾ।
ਠੀਕ ਹੈ ਜੀ।
ਪੰਮੇ ਖੋਲੀ ਮੈਂ।
ਦੋਵੇਂ ਟਾਈਮ ਮਿਲਦੀ ਹੈ?
ਹੈ?
ਮਿਲਦੀ ਦੋਵੇਂ ਟਾਈਮ ਹੀ?
ਦੋਵੇਂ ਟਾਈਮ ਭਾਜੀ ਮਿਲਦੀ।
ਠੀਕ ਹੈ ਜੀ। ਲਿਆਓ ਤੋਰੋ ਜੀ। ਆ ਲਓ ਜੀ ਦੋਸਤੋ, ਇਹ ਵੀ ਪੂਰੀ ਜੈਡ ਬਲੈਕ ਜੀ।
7 ਕਿਲੋ ਦੁੱਧ ਤਿਆਰ ਜੀ ਹੁਣ ਮੌਕੇ ਦਾ। ਤਸੱਲੀ ਕਰਨੀ ਆ ਤੁਸੀਂ, ਇੱਕ ਟਾਈਮ ਚੁੱਲੋ, ਦੋ ਟਾਈਮ ਚੁੱਲੋ ਵਿੱਚ।
ਹਾਂਜੀ ਹਾਂਜੀ
ਲਓ ਜੀ, ਲੈ ਵੀਰ ਮੋੜ ਲਾ। ਇਹ ਵੀ ਸਾਹੀਵਾਲ ਨਾਲ ਕ੍ਰੋਸ ਅੰਗਰਾ ਜੀ।
ਹਾਂਜੀ ਹਾਂਜੀ ਭਾਜੀ।
ਲਓ ਜੀ, ਕਰਿਓ ਚੈੱਕ। ਹਾਂਜੀ।
ਭਾਜੀ 22 ਮੰਗਦੇ ਆ,
ਹਾਂਜੀ,
17 ਦੀ ਦੇ ਦਈਏ।
17 ਦੇ ਕੱਢ ਦੇ ਕਸਰ ਕੋਈ ਹੋਈ ਦੀ।
ਹਾਂਜੀ, 15 ਦੀ ਦੇ ਦਈਏ।
15 ਦੇ ਸੋਚ ਲੈਣ ਦੇ।
ਆ ਮੈਂ ਨਾ ਦੇਤੀ ਭਾਜੀ ਕੇ।
ਠੀਕ ਹੈ ਜੀ।
ਆ
ਲਓ ਜੀ, ਡਿਮਾਂਡ 22,000 ਰੁਪਈਆ ਤੇ 15 ਚ ਤੁਹਾਡਾ ਆਇਆ ਜਾਂਦਾ ਮਾਨਤਾਨ ਹੋਊਗਾ ਜੀ ਮੌਕੇ ਤੇ ਜਰੂਰ ਜਿੰਨਾ ਹੋ ਸਕਿਆ। 7 ਕਿਲੋ ਦੁੱਧ ਚਵਾਉਣ ਦੀ ਜੀ। ਹਾਂਜੀ, ਬੋਲੋ।
ਭਾਜੀ ਇਹ ਵੱਛੀ ਗੱਭਣ ਆ, ਬਸ 12 3 ਦਿਨ ਪੂਰੇ ਹੁੰਦੇ, 13 ਨੂੰ
ਕਿੰਨੇ ਟਾਈਮ ਦੀ ਜੀ? ਅੱਛਾ, 13 ਫਰਵਰੀ ਨੂੰ ਦਿਨ ਪੂਰੇ ਹੈ ਨਾ।
ਪੂਰੇ ਹੁੰਦੇ।
ਠੀਕ ਹੈ ਜੀ। ਤੇ ਸੂਆ ਕਿੰਨਾ ਸੂਣੀ?
ਪਹਿਲਾਂ ਨੇ ਸੂਆ ਭਾਜੀ ਪਹਿਲਾਂ ਨੇ ਦਿੱਤਾ ਨੇ 13 ਕਿਲੋ ਦੁੱਧ, ਹੁਣ ਦੂਜਾ ਸੂਆ ਸੂਣੀ।
ਅੱਛਾ ਜੀ, ਦੂਜਾ ਸੂਆ ਸੂਣੀ ਹੈ ਨਾ ਜੀ।
ਹਾਂਜੀ,
13 ਫਰਵਰੀ ਨੂੰ ਦਿਨ ਦੇ ਜਿਹੜੇ ਪੂਰੇ ਹੁੰਦੇ ਆ, ਅੱਜ 8 ਤਰੀਕ ਹੋ ਗਈ ਜੀ ਤੇ 5 ਦਿਨ ਦਾ ਟਾਈਮ ਬਾਕੀ ਪਿਆ ਜੇ, ਦਿਨ ਵੱਧ ਵੀ ਖੜ ਸਕਦੀ ਹੈ ਜੀ।
ਰਾਜੀ ਲੈ ਜਾਣੇ ਦਿਨ।
ਹਾਂਜੀ, ਆ ਲਓ ਜੀ, ਕਰ ਲਓ ਚੈੱਕ। ਦੁੱਧ ਦਾ ਜਿਹੜਾ ਲਾਉਣਾ ਨੇ ਸ਼ੁਰੂ ਕਰ ਦਿੱਤਾ ਵਾ। ਬਾਕੀ ਦੋਸਤੋ ਤਕਰੀਬਨ ਤਿਆਰੀ 'ਚ ਹੀ ਹੈ।
ਹਾਂਜੀ ਹਾਂਜੀ,
ਚਲੋ ਜੀ, ਕਿੰਨਾ ਦੁੱਧ ਚੋਇਆ ਪਹਿਲੇ ਸੂਏ ਦਾ?
ਬਾਕੀ ਠੰਡੀ। ਮੈਂ 13 ਕਿਲੋ ਦੁੱਧ ਚੋਇਆ ਨਾ। ਆ ਅਗਲੇ ਨਵਾਈ ਧਵਾਈ ਚਿੱਚੜ ਬੜੇ ਪੈ ਜਾਂਦੇ ਭਾਜੀ, ਕੋਈ ਗੱਲ ਨਾ, ਫਿਰ ਵੀ ਆਖੀਦਾ ਨਹੀਂ ਸਾਂਭ ਕੇ ਰੱਖੀਏ ਮਾਲ ਨੂੰ।
13 ਕਿਲੋ ਦੁੱਧ ਚੋਇਆ ਹੈ ਨਾ। ਠੀਕ ਹੈ ਜੀ, ਸੀਲ ਸੁਦਾ ਗਿਆ ਜੀ ਪੂਰੀ ਆ, ਕਰ ਲਓ ਚੈੱਕ। ਠੀਕ ਹੈ ਜੀ, ਠੀਕ ਹੈ। ਲਓ ਜੀ, ਕਰ ਲਿਓ ਚੈੱਕ।
ਬਾਕੀ ਸੋਹਣੀ ਆਰਡਰ ਉਡਰ ਸੋਹਣਾ।
ਲਓ ਜੀ, ਤਿਆਰੀ ਜਿਹੜੀ ਆ ਸ਼ੁਰੂ ਹੋ ਗਈ ਆ ਦੁੱਧ ਲਾਉਣ ਦੀ।
ਹਾਂਜੀ ਸ਼ੋ।
ਲਓ ਜੀ, ਅਜੇ ਵਾਲਟਲਾਂ ਜਿਹੜੀਆਂ ਪਈਆਂ ਨੇ ਬਹੁਤ ਜ਼ਿਆਦੀਆਂ ਹਵਾਨੇ ਚਾ, ਕਰ ਲਿਓ ਚੈੱਕ। ਅੱਛਾ ਸ਼ੇਰੇ, ਕਿੰਨਾ ਦਾ ਮੁੱਲ ਹੋਊਗਾ?
ਮੁੱਲ ਤੇ ਭਾਜੀ 50 ਕਰਦੇ ਆ,
ਹਾਂਜੀ
ਮੁੱਲ ਤੇ ਅਜੇ ਕਈ ਅੱਡਿਆਂ ਤੇ ਘੁੰਮਣੀ ਆ।
ਜੀ,
ਵੀਰ ਗੱਡੀ ਵਾਲੇ ਵੀ ਭਰ ਲੈਂਦੇ ਗੁਜਰਾਤ ਨੂੰ। ਇੱਥੇ ਆਏ ਮੈਂ ਕਿਹਾ ਪੰਜਾਬ 'ਚ ਤੇ ਕੋਈ ਗਾਂ ਰਹਿਣ ਦੋ, ਅੱਗੇ ਦੇ ਮਾਲ ਨਹੀਂ ਹੈਗਾ ਤੇ ਤੁਸੀਂ ਕਿੱਧਰ ਨੂੰ ਲਈ ਜਾਂਦੇ ਜੋ।
ਚਲੋ ਠੀਕ ਹੈ।
ਇੱਥੇ ਤੇ ਕੋਈ ਮੇਰੇ ਵਰਗਾ ਫੇਰ ਫੜ ਲਿਆਊ, ਤੇ ਜਦੋਂ ਗੁਜਰਾਤ ਚਲ ਜੀ ਫਿਰ ਮੁੜਨੀ ਤੇ ਹੈ ਨਹੀਂ ਇਹ।
ਹਾਂਜੀ ਹਾਂਜੀ, ਚਲੋ ਕੋਈ ਨਹੀਂ ਗਾ, ਜਿੱਥੇ ਇਹਦਾ ਅੰਜਲ ਚੱਲ ਜਾਣਾ।
ਹਾਂਜੀ ਭਾਜੀ ਇਹ 38 ਦੀ ਦੇ ਦਾਂਗੇ।
ਹਾਂਜੀ, ਕਰੋ ਫਿਰ ਮੁੱਲ ਦਾ। 38,000 ਦੀ ਹੈਗੀ ਕੋਈ ਗੁੰਜਾਇਸ਼ ਹੋਰ?
ਆ ਭਾਜੀ ਮੈਂ ਜੋ ਛੱਡਣਾ ਛੱਡਤਾ। ਹਾਂ, ਮੈਂ ਨਾ ਇਹ ਵੱਛੀ ਵਿਕਣੀ ਵਿਕਣੀ, ਵੱਛੀ 50 ਤੱਕ ਜਾਣੀ ਅਜੇ ਤੇ ਥੋੜੀ ਜਿਹੀ ਕੱਚੀ ਕੱਚੀ ਆ
ਅੱਛਾ, ਸਾਰੇ ਵੱਡੇ ਵੱਢਤੇ। ਲਓ ਜੀ, ਆਹ ਲਓ ਜੀ, ਕਰ ਲਿਓ ਚੈੱਕ। ਡਿਮਾਂਡ ਤੇ ਵੈਸੇ ਬੜੀ ਰੱਖੀ ਸੀ, 50,000 ਰੁਪਈਆ ਆਵਾਜ਼ ਆਈ ਸੀ, ਪਰ 38,000 ਤੋਂ ਮਾਨਤਨ ਹੈ ਨਾ ਜੀ।
ਬਸ ਜੀ।
ਠੀਕ ਹੈ ਜੀ।
ਹਾਂ,
ਸੂਆ ਦੂਜਾ ਸੂਣੀ ਜੀ, ਬਿਲਕੁਲ ਤਿਆਰੀ ਜਾਂ 13 ਤਰੀਕ ਨੂੰ ਦੇਣੇ ਦੇ ਹੁੰਦੇ ਆ ਪੂਰੇ ਗਿਣਤੀ ਵਾਲੇ।
ਇਹ ਵੀ ਮੂੰਹੋਂ ਚੌਗੀ ਜੋ।
ਅੱਛਾ ਜੀ, ਚਾਰ ਦੰਦ ਦੇ ਮੂੰਹ ਜੀ।
ਹਾਂ, ਸੋਹਣੀ ਆ, ਸੁਥਰੀ ਆ, ਵੇਖਿਓ।
ਲਓ ਜੀ, ਕਰ ਲਿਓ ਚੈੱਕ। ਰਾਜੀ ਆ ਦੋਸਤੋ ਪੂਰੀ ਹੈ ਨਾ।
ਆ ਪੂਰੀ ਮੈਂ ਨਾ ਕਹੇ ਅਜੇ ਗੂੰਦ ਆਉਣ ਡਈ ਚੌਵਾਂ ਥਣਾਂ ਚੋਂ।
ਲਓ ਜੀ, ਦਿਨ ਵੱਧ ਵੀ ਖੜੂਗੀ ਜ਼ਰੂਰ ਜੀ।
ਲੈ ਜਾਣੇ ਲੈ ਜਾਣੇ ਭਾਜੀ
ਠੀਕ ਹੈ ਜੀ।
ਦਾ ਭੱਜ ਤੜਕੇ ਆ।
ਇਹ ਹੈਗੀ ਜੀ ਦੋਸਤੋ ਤੋਕੜ ਗੱਬਣ 3.5 ਮਹੀਨੇ ਦੀ ਵੀਰ, ਕਨਫਰਮ ਹੈ ਆਪਣੀ?
ਮੈਂ ਨਾ ਭਾਜੀ ਕੋਈ ਵੀਰ ਆਵੇ ਚੈੱਕ ਕਰਾ ਲੇ ਭਾਵੇਂ, ਤੇ ਜੇ ਵੀਰ ਦੇ ਉੱਥੇ ਜਾ ਕੇ ਤੇ ਚੈੱਕ ਕਰਾ ਕੇ ਪੈਸੇ ਦੇ ਦੇ।
ਹਾਂ,
ਕੋਈ ਵੀ ਵੀਰ ਲੈ ਜੇ ਪੰਜਾਬ 'ਚ, ਉੱਥੇ ਚੈੱਕ ਕਰਾ ਕੇ ਮੈਨੂੰ ਪੈਸੇ ਪਾ ਦੇਣ।
ਠੀਕ ਹੈ ਜੀ, ਠੀਕ ਹੈ ਜੀ।
ਇਹ 3.5 ਮਹੀਨਿਆਂ ਦੀ ਚੈੱਕ ਪਾਸ ਆ।
ਇਹ ਬਰੀਡ ਕਿਹੜੀ ਹੈ? ਬਰੀਡ ਕਿਹੜੀ ਹੈ?
ਬਰੀਡ ਤੇ ਗੜੀ ਵੇਖਣ ਨੂੰ ਤੇ ਜਿਹੜਾ ਆਉਣਾ ਬੌਲਦ ਹੀ ਜਾਪਦਾ ਜਿੱਦਾਂ।
ਮੈਨੂੰ ਤੇ ਆਪ ਬਲਦ ਜਾਂਦਾ
ਆਹੋ, ਤੇ ਪਰ ਨਾ ਇਹ ਬਰੀਡ ਜੋ ਸਾਹੀਵਾਲ ਜਿਹੜੀ ਜਿਹੜੀ ਰਾਜਸਥਾਨ ਜਾਂਦੀਆਂ, ਪਹਾੜੀ ਪੂੜੀ ਉੱਤਰ ਥਾਂ ਚੜ ਉਹ ਚੋਈ ਜਾਂਦੇ।
ਹੈ, ਸਾਹੀਵਾਲ ਚ ਆਉਂਦੀ ਹੈ ਨਾ। ਹਾਂ, ਠੀਕ ਹੈ ਜੀ। ਹਾਂਜੀ ਹਾਂਜੀ।
ਪਰ ਨਹੀਂ, ਦੁੱਧ ਤੇ ਭਾਜੀ ਐਵੇਂ ਅਜੇ ਮੈਂ ਝੂਠ ਕੋ ਮਰ ਗਿਆ, ਥਾਣੇ ਥਾਣੀ ਵੇਖੇ ਜਾਣੇ ਆ।
ਦੁੱਧ ਵੀ ਚਵਾਉਂਦੇ ਜੀ? ਥਾਣੀ ਤਪਾਉਂਦੀ ਹੈ ਨਾ।
ਥਣ ਵੀ ਮਤਲਬ ਦੁੱਧ ਕਿਲੋ ਕੁ ਹੈਗਾ ਵੀ ਭੱਜ ਕੇ 3.5 ਮਹੀਨੇ ਦੀ ਚੈੱਕ ਪਾਸ,
ਚਲੋ ਜੀ। ਲਓ ਜੀ ਦੋਸਤੋ, ਕਰ ਲਿਓ ਚੈੱਕ, ਪਿਓਰ ਸਾਹੀਵਾਲ ਗਿਣ ਲਓ ਜਾਂ ਜੋ ਮਰਜ਼ੀ, ਤੁਹਾਡੇ ਸਾਹਮਣੇ ਵਿਖਾਤੇ ਤੁਹਾਨੂੰ ਸਾਰਾ ਕੁਝ।
ਭਾਵੇਂ ਤੁਸੀਂ ਗੱਡੀ ਵਾਲਾ ਬੋਲਦ ਗਿਣ ਲਓ।
ਹਾਂਜੀ, ਠੀਕ ਹੈ ਜੀ।
ਆਹੋ, ਪਰ ਇਹ ਨਹੀਂ ਨਾ ਹੈ ਮੇਰੀ ਮੱਝ ਆ, ਜਿੱਦਣ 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 ਆ ਧਾਹ ਤੇ ਆਈ ਉਦਣ ਪਤਾ ਲੱਗਣਾ।
ਆ ਲਓ ਜੀ। ਵੈਸੇ ਦੋਸਤੋ ਹੈਗੀ ਹੈਗੀ ਗਾਂ ਜੇ, ਚੈੱਕ ਕਰ ਲਓ ਹੈ। ਹਾਂ, ਧੁੰਨ ਵੀ ਬੜਾ ਤਗੜਾ। ਆ ਲਓ ਜੀ, ਆਹ ਵੇਖੋ ਜੀ, ਕਰੋ ਚੈੱਕ। ਅਜੇ ਤਕਰੀਬਨ 3.5 ਮਹੀਨੇ ਦੀ ਜੀ,
ਹਾਂਜੀ, ਸਾਡੇ ਤੇ ਚੌਵਾਂ ਦੀ ਲਾ ਕੇ ਚੱਲੋ ਵੀ ਚੈੱਕ
4 ਮਹੀਨੇ ਦਾ ਟਾਈਮ ਹੋ ਗਿਆ ਜੀ ਤੇ 5 5.5 ਮਹੀਨੇ ਜੇ ਤੁਹਾਨੂੰ ਸਾਹਮਣੇ ਪਊਗੀ ਤੇ ਬਾਕੀ ਜੋ ਇਹ ਰੰਗ ਢੰਗ ਵਿਖਾਊਗੀ ਇਹ ਮੌਕੇ ਦਾ ਹੀ ਜੀ।
ਪੂਰੇ ਮਤਲਬ ਐ ਬਣੂਗੀ ਜੇ।
ਠੀਕ ਹੈ ਜੀ। ਤੇ ਇਹਦਾ ਮੁੱਲ
ਮੁੱਲ ਭਾਜੀ 22,000 ਕਰਦੇ, 22,000, 18 ਦੀ ਦੇ ਦਈਏ।
22,000, ਦੇਣੀ ਕਿੰਨੇ ਦੀ? 18 ਦੀ ਕਰਦੇ ਕਿ ਜੈਕਲੀ ਹੈਗੀ ਹੈ?
ਹਾਂ, 17 ਦੀ ਦੇ ਦਈਏ।
17 ਦੀ। ਠੀਕ ਹੈ ਜੀ।
ਹਾਂ,
ਡਿਮਾਂਡ ਜੀ 22,000 ਰੁਪਇਆ, 17,000 ਦੇ ਵਿੱਚੋਂ ਤੁਹਾਡਾ ਐਂ ਕਹਿੰਦਾ ਮਾਨ ਤਾਨ ਛੋਟ ਛੱਪਾ ਜਿਹੜਾ ਜ਼ਰੂਰ ਹੋਊਗਾ ਮੌਕੇ ਤੇ। ਲਓ ਜੀ ਦੋਸਤੋ, ਦੋ ਨਗ ਜਿਹੜੇ ਆ ਗੱਭਣ ਗਾਵਾਂ ਦੇ ਹੋਣਗੇ ਤੇ 6 ਨਗ ਜਿਹੜੇ ਆ ਦੋਸਤੋ ਗਾਵਾਂ ਸੂਈਆਂ ਸਵਾਈਆਂ ਦੇ ਹੋਣਗੇ। ਡਿਟੇਲ ਕੱਲੇ ਕੱਲੇ ਨਗ ਦੀ ਤੁਹਾਨੂੰ ਦੱਸਤੀ ਆ, ਤੋਰ ਕੇ ਦਿਖਾਤਾ, ਮੁੱਲ ਦੱਸਤਾ, ਦੁੱਧ ਦੱਸਤਾ। ਬਾਕੀ ਦੋਸਤੋ ਆਪਣੀ ਇਨਫੋਰਮੇਸ਼ਨ ਜਿਹੜੀ ਆ, ਜਿਹੜੀ ਆਪਣੀ ਤਸੱਲੀ ਆ ਤੁਸੀਂ ਕਰਨੀ ਹੈ, ਇੱਕ ਟਾਈਮ ਕਰ ਲਓ, ਦੋ ਟਾਈਮ ਕਰ ਲਓ। ਚੋ ਕੇ ਪਸ਼ੂ ਨੂੰ ਸੂਏ ਸਵਾਏ ਨੂੰ ਜ਼ਰੂਰ ਮੇਰੇ ਵੀਰ ਤਸੱਲੀ ਕਰਿਆ ਕਰੋ। ਗੱਭਣ ਪਸ਼ੂ ਨੂੰ ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਕਰ ਲਿਆ ਕਰੋ। ਤਿੰਨ ਗਾਵਾਂ ਦੇ ਮਗਰ ਬੱਚੇ ਜਿਹੜੇ ਆ ਬੱਚੇ ਹੈਗੇ ਆ, ਇੱਕ ਦੇ ਮਗਰ ਵੱਛਾ ਤੇ ਦੋ ਗਾਵਾਂ ਦੇ ਮਗਰ ਵੱਛੀਆਂ ਵਾ। ਡਿਟੇਲ ਸਾਰੀ ਤੁਹਾਨੂੰ ਦੱਸਤੀ ਆ। ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਲਾਲੂ ਘੁੰਮਣ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਸ਼ਮਸ਼ੇਰ ਸਿੰਘ, ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦੇਣਾ।
79730 38178, ਪਿੰਡ ਲਾਲੂ ਘੁੰਮਣ।
ਹਾਂਜੀ, ਠੀਕ ਹੈ, ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।